ਇਹ ਦੇਖੋ ਜੀ, ਮਿਤੀ ਬਾਰਾਂ ਇੱਕ ਦੀ ਗੱਲ ਹੈ, ਪੱਚੀ ਦੀ। ਇਹਨਾਂ ਦਾ ਝਗੜਾ ਹੋਇਆ ਸੀਗਾ ਕਿ ਤਿੰਨ ਜਣਿਆਂ ਨੇ ਬੰਦੇ ਨੂੰ ਘੇਰ ਕੇ ਕੁੱਟਿਆ ਸੀ। ਉਹਦੇ ਘਰੇ ਆ ਗਏ, ਫਿਰ ਉੱਥੇ ਆ ਕੇ ਉਹਦੀ ਕੁੱਟਮਾਰ ਕੀਤੀ, ਗੋਲੀ ਚਲਾਈ। ਉਹ ਗੋਲੀ ਜਿਹੜੀ ਹੈ ਉਹਦੀ ਭਰਜਾਈ ਨੂੰ ਲੱਗੀ ਸੀ, ਜਿਹਦੇ ਸਬੰਧ ਵਿੱਚ ਤਿੰਨ ਮ- ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਹਦੇ ਵਿੱਚੋਂ ਅਸੀਂ ਦੋ ਬੰਦੇ ਅਰੈਸਟ ਕਰ ਲਏ ਤੇ ਇੱਕ ਉਹਨਾਂ ਕੋਲੋਂ ਜਿਹੜਾ ਪਿਸਤੌਲ ਹੈ ਬਰਾਮਦ ਕਰ ਲਿਆ।
ਕਿੰਨਾ ਕਿੰਨਾ ਖਿਲਾਫ ਪਰਚਾ ਦਰਜ ਕੀਤਾ, ਕੀ ਨਾਮ ਨੇ ਜੀ ਉਹਨਾਂ ਦੇ, ਕਿੰਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ?
ਇੱਕ ਹੈਗਾ ਜੀ ਮੁੰਨੀ, ਉਹ ਕਟਿੰਗ ਦਾ ਕੰਮ ਕਰਦਾ, ਇੱਕ ਸਨੀ ਹੈ ਤੇ ਇੱਕ ਹੈਗਾ ਰੂਪਾ। ਇਹ ਤਿੰਨ ਜਣੇ ਗੁਰੂਹਰਸਹਾਏ ਦੇ ਰਹਿਣ ਵਾਲੇ ਆ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਹਦੇ ਵਿੱਚੋਂ ਆਪਾਂ ਸਨੀ ਤੇ ਮੁੰਨੀ ਦੀ ਗ੍ਰਿਫਤਾਰੀ ਕਰ ਲਈ, ਹਲੇ ਇੱਕ ਜਿਹੜਾ ਭਗੌੜਾ ਹੈ।
ਕੋਈ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਜਿਹੜੇ ਬਰਾਮਦ ਉਹ ਕਰ ਲਏ?
ਹਾਂਜੀ ਹਾਂਜੀ, ਪਿਸਤੌਲ ਬਰਾਮਦ ਹੋ ਗਿਆ ਜੀ, ਉਹ ਨਜਾਇਜ਼ ਹੀ ਹੈ।
ਕਿ ਉਸਨੇ ਮੰਨਿਆ ਜੀ ਪਹਿਲਾਂ ਵੀ ਗੋਲੀਬਾਰੀ ਕਈ ਵਾਰੀ ਸ਼ਹਿਰ ਦੇ ਵਿੱਚ ਚੱਲੀ ਏ, ਕਿ ਇਹਨੇ ਚਲਾਈ ਹੋਵੇ, ਪੁੱਛਗਿੱਛ ਦੌਰਾਨ ਸਾਹਮਣੇ ਆਇਆ ਹੋਵੇ ਕੁਛ ਜੀ?
ਨਹੀਂ, ਅਜੇ ਇਹੀ ਇਹੀ ਗੱਲ ਨਹੀਂ ਉਹਨਾਂ ਕੋਲ ਮੰਨੀ।
ਤੀਸਰੇ ਮੁਲਜ਼ਮ ਨੂੰ ਫੜਨ ਵਾਸਤੇ ਕੋਈ ਟੀਮਾਂ ਬਣਾਈਆਂ ਸੀ?
ਹਾਂਜੀ, ਬਿਲਕੁਲ ਜੀ, ਐਸਐਚਓ ਦੀ ਟੀਮ ਬਣਾਈ ਹੋਈ ਹੈ ਤੇ ਇਹਨਾਂ ਨੇ ਰੇਡ ਵੀ ਕੀਤੇ ਹੈ ਤੇ ਆਪਾਂ ਉਹਨੂੰ ਜਲਦੀ ਫੜ ਲਾਂਗੇ।
ਜਿਹੜਾ ਇੱਕ ਭਗੌੜਾ ਕਹਿ ਰਹੇ ਜੇ, ਪੁਲਿਸ ਨੂੰ ਕੀ ਉਮੀਦ ਹੈ, ਕਿੰਨੇ ਦਿਨਾਂ ਤੱਕ ਉਹਦੀ ਗ੍ਰਿਫਤਾਰੀ ਕਰ ਲਈ ਜਾਏਗੀ?
ਦੇਖੋ ਜੀ, ਸਾਨੂੰ ਤਾਂ ਉਮੀਦ ਹੈ ਅਸੀਂ ਸਵੇਰੇ ਫੜ ਲਾਂਗੇ, ਪਰ ਸਾਡੀ ਕੋਸ਼ਿਸ਼ ਹੈ।